ਖੜ੍ਹੇ ਆ 10 ਮਿੰਟ ਇਹਨਾਂ ਕੋਲ ਖੜ੍ਹ ਕੇ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਅਮਰਜੀਤ ਸਿੰਘ ਵਿਰਦੀ ਹੈ ਜੀ। ਮੈਂ ਵਿਰਦੀ ਡਿਟੇਲਿੰਗ ਤੋਂ ਬੋਲ ਰਿਹਾ। ਸਾਡਾ ਐਡਰੈਸ ਹੈਗਾ 80 ਫੁੱਟੀ ਰੋਡ, ਸਟੇਡੀਅਮ ਦੀ ਬੈਕ ਸਾਈਡ, ਬਠਿੰਡਾ। ਮੇਰੇ ਸ਼ਹਿਰ ਦੇ ਜਿਹੜੇ ਵਸਨੀਕ ਨੇ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਉਹ ਮੇਰੇ ਤੇ ਬਹੁਤ ਟਰਸਟ ਕਰਦੇ ਨੇ। ਪਹਿਲਾਂ ਸਾਡਾ ਡੈਂਟਿੰਗ ਪੇਂਟਿੰਗ ਦਾ ਕੰਮ ਸੀ 1988 ਦਾ, ਇਹ ਅਸੀਂ 2016 ਦਾ ਕਰ ਰਹੇ ਹਾਂ। ਲੋਕਾਂ ਨੇ ਬਹੁਤ ਸਾਥ ਦਿੱਤਾ, ਬਠਿੰਡੇ ਵਾਲਿਆਂ ਨੇ, ਆਸੇ-ਪਾਸੇ ਦੇ ਲੋਕਾਂ ਨੇ ਬਹੁਤ ਸਾਥ ਦਿੱਤਾ। ਜਿਹੜਾ ਬਾਈ ਜੀ ਅਸੀਂ ਕੰਮ ਕਰਦੇ ਹਾਂ, ਵਾਹਿਗੁਰੂ ਦੀ ਕਿਰਪਾ ਨਾਲ ਕੰਮ ਬਹੁਤ ਵਧੀਆ ਸਿਰਾ ਹੁੰਦਾ ਹੈ। ਸਾਡਾ ਇੰਸਟਾਗ੍ਰਾਮ ਚੈੱਕ ਕੀਤਾ ਜਾ ਸਕਦਾ ਹੈ, ਵਿਰਦੀ ਡਿਟੇਲਿੰਗ ਦੇ ਨਾਂ ਤੇ ਸਾਡਾ ਇੰਸਟਾਗ੍ਰਾਮ ਹੈ। ਸਾਡਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਤੇ ਜਿਹੜੀਆਂ ਮਸ਼ੀਨਾਂ ਨਾਲ ਅਸੀਂ ਕੰਮ ਕਰਦੇ ਹਾਂ, ਉਹ ਸਾਰਾ ਇਟਲੀ ਦਾ ਹੈਗਾ। ਸਾਡਾ ਜਿਵੇਂ ਇਟਲੀ ਦੇ ਕੰਪਾਊਂਡ ਆਉਂਦੇ ਨੇ ਰੂਪੀਜ਼ ਦੇ, ਮਰਜ਼ਨਾ ਆਉਂਦਾ ਹੈ USA ਦਾ, ਕਾਰਪ੍ਰੋ ਆਉਂਦਾ ਹੈ USA ਦਾ, ਮੈਗਵਾਰ ਆਉਂਦਾ ਹੈ USA ਦਾ। ਕੋਈ ਦੇਸੀ ਪ੍ਰੋਡਕਟ ਨਹੀਂ ਵਰਤਦੇ ਅਸੀਂ। ਈਵਨ then ਕਿ ਫੋਮ ਲੋਕ ਦੇਸੀ ਲੈ ਲੈਂਦੇ ਆ, ਸਾਡੀ ਫੋਮ ਵੀ ਕਾਰਪ੍ਰੋ ਦੀ ਆਉਂਦੀ ਹੈ, ਜਿਹੜੀ ਸਭ ਤੋਂ ਕਾਸਟਲੀ ਫੋਮ ਹੈ। ਜਿੰਨੇ ਪ੍ਰੋਡਕਟ ਨੇ, ਜਿੰਨੀਆਂ ਕੋਟਿੰਗਾਂ ਨੇ, ਸਭ ਇੰਪੋਰਟਡ ਨੇ, ਦੇਸੀ ਇੱਕ ਵੀ ਨਹੀਂ ਹੈ। ਕੋਈ ਦੇਸੀ ਮਸ਼ੀਨ ਨਹੀਂ ਹੈ। ਤੁਹਾਨੂੰ ਰੂਪੀਜ਼ ਦੀਆਂ ਮਸ਼ੀਨਾਂ ਮਿਲਣਗੀਆਂ, ਰੂਪੀਜ਼ ਦੇ ਹੀ ਪੈਡ ਮਿਲਣਗੇ। ਕਦੇ ਕੋਈ ਰਬਿੰਗ ਨਹੀਂ ਮਾਰਨੀ, ਕੋਈ ਐਮਰੀ ਪੇਪਰ ਨਹੀਂ ਮਾਰਨਾ। ਸਾਰਾ ਪ੍ਰੋਸੈਸ ਨਾਲ ਜਿੱਦਾਂ ਡਿਟੇਲਿੰਗ ਹੁੰਦੀ ਹੈ, 100% ਡਿਟੇਲਿੰਗ ਦੇ ਹਿਸਾਬ ਨਾਲ ਪ੍ਰੋਸੈਸ ਨਾਲ ਕੰਮ ਕੀਤਾ ਜਾਂਦਾ ਹੈ, ਚੀਪ ਐਂਡ ਬੈਸਟ। ਮੈਂ ਤਾਂ ਸਾਰੇ ਸ਼ਹਿਰ ਦਾ ਇੰਨਾ ਰਿਣੀ ਆ ਵੀ ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਜਿੰਨਾ ਸ਼ਹਿਰ ਮੇਰੇ ਨਾਲ ਪਿਆਰ ਕਰਦਾ ਹੈ। ਮੈਂ ਕਹਿੰਦਾ ਮੇਰੇ ਕੋਲ ਕੰਮ ਕਰਾਉਣ ਤੋਂ ਪਹਿਲਾਂ ਸ਼ਹਿਰ 'ਚ ਤੁਸੀਂ 10 ਬੰਦਿਆਂ ਨੂੰ ਪੁੱਛੋ, ਜੇ ਤੁਹਾਨੂੰ 10 ਬੰਦਿਆਂ 'ਚੋਂ 9 ਬੰਦੇ ਕਹਿੰਦੇ ਵਿਰਦੀ ਤੋਂ ਕੰਮ ਕਰਾ ਲਓ, ਜਮਾਂ ਨਾ ਕਰਾਇਓ। ਜੇ ਤੁਹਾਨੂੰ 10 ਦੇ 10 ਬੰਦੇ ਕਹਿਣ ਵੀ ਹਾਂ ਯਾਰ ਸਾਡੀ ਜ਼ਿੰਮੇਵਾਰੀ ਹੈ, ਵਿਰਦੀ ਬਾਈ ਤੋਂ ਕੰਮ ਕਰਾ ਲਓ, ਤਾਂ ਜ਼ਰੂਰ ਮੌਕਾ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much.